ਕਿਸੇ ਬੰਦੇ ਨੇ ਪੁੱਛਿਆ ਕਿ ਬਾਬਾ, ਜਿਵੇਂ ਇਹ ਭੱਜ ਦੌੜ ਦੀ ਦੁਨੀਆ ਹਨਾ, ਹਰੇਕ ਨੂੰ ਆਪਣੇ ਆਪਣੇ ਕੰਮਾਂ ਦੀ ਭੱਜ ਪਈ ਹੋਈ ਹੈ, ਸਵੇਰ ਤੋਂ ਲੈ ਕੇ ਸ਼ਾਮ ਤੱਕ ਭੱਜਿਆ ਰਹਿੰਦਾ, ਇਸ ਭੱਜ ਦੌੜ ਦੇ ਸਮੇਂ ਦੇ ਵਿੱਚ ਉਹ ਪਰਮਾਤਮਾ ਦੀ ਭਜਨ ਬੰਦਗੀ ਸਿਮਰਨ ਕਿਵੇਂ ਕੀਤਾ ਜਾ ਸਕਦਾ? ਤੇ ਬਾਬਾ ਜੀ ਨੂੰ ਸਮਝਾ ਰਹੇ ਆ ਵੀ ਦੇਖੋ, ਕੋਸ਼ਿਸ਼ ਇਹ ਕਰੋ ਜਿੱਥੇ ਤੁਸੀਂ ਜੁੜੇ ਹੋਏ ਹੋ ਪਹਿਲਾਂ, ਜਿਹੜੇ ਮਾਲਕ ਤੋਂ ਨਾਮ ਸ਼ਬਦ ਲਿਆ ਹੋਇਆ ਕਿਸੇ ਤਰ੍ਹਾਂ ਦਾ, ਉਸ ਸ਼ਬਦ ਨੂੰ ਉੱਠਦੇ ਬੈਠਦੇ ਤੁਰਦੇ ਫਿਰਦੇ ਸੌਂਦੇ ਜਾਗਦੇ ਆਪਣੇ ਮਨੋਂ ਮਨ ਕਰੋ ਅੰਦਰੋਂ ਮਨ ਤੋਂ। ਜਦੋਂ ਤੁਸੀਂ ਅੰਦਰਲੇ ਮਨ ਤੋਂ ਕਰਨ ਲੱਗ ਜਾਓਗੇ ਪਰਮਾਤਮਾ ਦਾ ਨਾਮ ਸਿਮਰਨ, ਤਾਂ ਤੁਹਾਡੇ ਇਸ ਮਨ ਦੇ ਵਿੱਚ ਨਾ ਕੋਈ ਖਾਲੀ ਜਗ੍ਹਾ ਨਹੀਂ ਬਚੂਗੀ ਤੁਹਾਡੇ ਬੁਰੇ ਵਿਚਾਰਾਂ ਦੇ ਲਈ ਇਨਸਾਨ ਦੇ। ਜਦੋਂ ਉਹ ਜਗ੍ਹਾ ਨਹੀਂ ਬਚੂ, ਕਿਉਂਕਿ ਉਹ ਪਰਮਾਤਮਾ ਦਾ ਨਾਮ ਸਿਮਰਨ ਰੈਗੂਲਰ ਲਗਾਤਾਰ ਤੁਰਦੇ ਫਿਰਦੇ ਉੱਠਦੇ ਬੈਠਦੇ ਸੌਂਦੇ ਜਾਗਦੇ ਤੁਰਦਾ ਫਿਰਦਾ ਇਨਸਾਨ ਕਰਦਾ ਜਾਂਦਾ ਆ, ਤਾਂ ਮਾਲਕ ਉਹਨੂੰ ਅੰਦਰੋਂ ਮਨ ਨੂੰ ਸ਼ਾਂਤ ਕਰ ਦਿੰਦਾ। ਜਿਵੇਂ ਕੋਈ ਬੰਦਾ ਕਹਿੰਦਾ ਬਾਬਾ ਫਕੀਰੀ ਬਹੁਤ ਔਖੀ ਹੈ, ਪਰਮਾਤਮਾ ਦਾ ਨਾਮ ਨਹੀਂ ਲਿਆ ਜਾਂਦਾ ਇਸ ਭੱਜ ਦੌੜੀ ਦੁਨੀਆ 'ਚ। ਤੇ ਸਾਡਾ ਮੰਨਣਾ ਕਿ ਫਕੀਰੀ ਜੇ ਇੱਕ ਗੱਡੀ, ਜਿਵੇਂ ਕੋਈ ਕਾਰ ਸਿੱਖਣਾ ਹੁੰਦਾ ਨਾ, ਕਾਰ ਸਿੱਖਣ ਦੇ ਵਰਗੀ ਹੈ ਗੱਲ, ਕੋਈ ਵੱਡੀ ਨਹੀਂ ਹੈਗੀ, ਕੋਸ਼ਿਸ਼ ਆਪ ਕਰਨੀ ਪੈਂਦੀ ਹੈ। ਗੱਲ ਕੀ ਹੈ, ਸ਼ੁਰੂ ਸ਼ੁਰੂ ਦੇ ਵਿੱਚ ਕੋਸ਼ਿਸ਼ ਕਰਨੀ ਪੈਂਦੀ ਹੈ ਲਗਾਤਾਰ। ਜਦੋਂ ਸ਼ੁਰੂ 'ਚੋਂ ਬੰਦਾ ਪਰਮਾਤਮਾ ਦਾ ਸਿਮਰਨ ਉਹ ਬੰਦਗੀ ਕਰਨਾ ਤੁਰਦਾ ਫਿਰਦਾ ਕਰਨ ਲੱਗ ਜਾਂਦਾ ਨਾ, ਤਾਂ ਬੰਦੇ ਦੇ ਇਨਸਾਨ ਦੇ ਅੰਦਰ ਉਹ ਪਰਮਾਤਮਾ ਦੀ ਉਹ ਕ੍ਰਿਸ਼ਨ ਦੀ ਬੰਸੁਰੀ ਵੱਜਣ ਲੱਗ ਜਾਂਦੀ ਹੈ। ਜਦੋਂ ਬੰਦੇ ਦਾ ਧਿਆਨ ਹੀ ਉਹ ਬੰਸਰੀ ਵੱਲ ਰਹੂਗਾ ਤਾਂ ਉਦੋਂ ਕੋਈ ਅੰਦਰ ਵਿਚਾਰ ਨਹੀਂ ਆਏਗਾ। ਜਿਵੇਂ ਅੱਲਾ ਦੀ ਅਜ਼ਾਨ ਆਪਣੇ ਆਪ ਹੋਣ ਲੱਗ ਜਾਂਦੀ ਹੈ, ਉਹ ਓਮ ਜੈ ਜਗਦੀਸ਼ ਹਰੇ ਦੀ ਆਰਤੀ ਇਨਸਾਨ ਦੇ ਅੰਦਰ ਆਪਣੇ ਆਪ ਹੋਣ ਲੱਗ ਜਾਂਦੀ ਹੈ, ਤਾਂ ਬੰਦਾ ਪਰਮਾਤਮਾ ਨੂੰ ਪਾ ਲੈਂਦਾ। ਜਿਵੇਂ ਸ਼ੁਰੂ ਸ਼ੁਰੂ ਦੇ ਵਿੱਚ ਕੋਸ਼ਿਸ਼ ਕਰਦੀ ਹੈ ਕੋਈ ਮੇਰੀਆਂ ਭੈਣਾਂ ਰੋਟੀ ਬਣਾਉਂਦੀਆਂ ਨਾ, ਐ ਨਹੀਂ ਹੈ ਵੀ ਉਹ ਪਹਿਲੀ ਵਾਰੀ 'ਚ ਹੀ ਉਹਨੂੰ ਗੋਲ ਕਰ ਦਿੰਦੀਆਂ ਨੇ, ਹੌਲੀ ਹੌਲੀ ਉਹ ਸਿੱਖਦੀਆਂ ਨੇ। ਰੋਟੀ ਸਿੱਖ ਕੇ ਫਿਰ ਉਹਨਾਂ ਦੇ ਸਾਹਮਣੇ ਟੀਵੀ ਲੱਗਿਆ ਹੁੰਦਾ, ਵਿੱਚ ਉਹ ਸੀਰੀਅਲ ਵੀ ਦੇਖ ਰਹੇ ਹੁੰਦੇ ਨੇ ਤੇ ਧਿਆਨ ਉਧਰ ਹੁੰਦਾ, ਰੋਟੀ ਆਟੋਮੈਟਿਕ ਆਪਣੇ ਆਪ ਗੋਲ ਹੋਣੀ ਸ਼ੁਰੂ ਹੋ ਜਾਂਦੀ ਹੈ। ਕਿਉਂ? ਉਹਨੇ ਸ਼ੁਰੂ ਸ਼ੁਰੂ 'ਚ ਮਿਹਨਤ ਕਰੀ ਹੈ। ਜੇ ਸ਼ੁਰੂ 'ਚ ਮਿਹਨਤ ਕਰੋਗੇ ਤਾਂ ਪਰਮਾਤਮਾ ਮਿਲ ਜੂਗਾ। ਕੀ ਕਰਨਾ? ਤੁਰਦੇ ਫਿਰਦੇ ਉੱਠਦੇ ਬੈਠਦੇ ਸੌਂਦੇ ਜਾਗਦੇ ਉਹ ਪਰਮਾਤਮਾ ਦਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਆਪਣਾ ਸਿਮਰਨ ਅੰਦਰ ਜਾਰੀ ਰੱਖਣਾ, ਮਾਲਕ ਮਿਲ ਜਾਏਗਾ। ਤੁਰਦੇ ਫਿਰਦੇ ਵੀ ਹੋ ਜਾਂਦੀ ਹੈ, ਕੋਈ ਜ਼ਰੂਰੀ ਨਹੀਂ ਆਪਾਂ ਚਲੋ ਠੀਕ ਹੈ, ਹਰੇਕ ਬੰਦੇ ਨੂੰ ਕਬੀਲਦਾਰੀ ਹੈ, ਪਰਮਾਤਮਾ ਨੇ ਪਾਈ ਹੋਈ ਜ਼ਿੰਮੇਵਾਰੀਆਂ ਵੀ ਜ਼ਰੂਰੀ ਨੇ, ਸਾਰਾ ਕੁਝ ਹੀ ਕਰਨਾ ਪੈਂਦਾ। ਤਾਂ ਪਰਮਾਤਮਾ ਦਾ ਨਾਮ ਹੈ ਜਿਹੜਾ ਉਹਦਾ ਇੱਕ ਦਸਵੰਧ, ਜਿਵੇਂ ਆਪਾਂ ਕਿਸੇ ਦੇ ਆਪਾਂ ਸੋਚਦੇ ਹਾਂ ਵੀ ਆਪਣੇ ਬਰਕਤ ਪਵੇ ਕਿਸੇ ਤਰ੍ਹਾਂ ਦੀ ਕੰਮ ਦੇ ਵਿੱਚ, ਪੈ ਪੈਸੇ ਦੇ ਵਿੱਚ, ਜਿਵੇਂ ਪੈਸੇ ਦਾ ਆਪਾਂ ਦਸਵੰਧ ਕੱਢਦੇ ਹਾਂ, ਇਸੇ ਤਰ੍ਹਾਂ ਉਹ ਟਾਈਮ ਦਾ ਦਸਵੰਧ ਵੀ ਪਰਮਾਤਮਾ ਦੇ ਨਾਂ ਤੇ ਜ਼ਰੂਰ ਕੱਢਣਾ ਚਾਹੀਦਾ। ਸਾਡਾ ਤਾਂ ਇਹੀ ਮੰਨਣਾ। ਜੈ ਦਾਤਿਆਂ ਦੀ, ਜੈ ਮਾਲਕਾਂ ਦੀ, ਜੈ ਹੋ।